ਵੀਡੀਓ ਵੇਖ ਰਹੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੋਂ ਤਕਰੀਬਨ ਚਾਲੀ ਸਾਲ ਪਹਿਲਾਂ ਇਸ ਇੰਡੀਅਨ ਸਟੇਟ ਨੇ ਸਾਡੇ ਗੁਰੂ ਧਾਮਾਂ ਦੇ ਉੱਤੇ ਹਮਲੇ ਕੀਤੇ। ਸਾਡੇ ਸਭ ਤੋਂ ਮੁਕੱਦਸ ਥਾਂ ਦਰਬਾਰ ਸਾਹਿਬ ਕੰਪਲੈਕਸ ਦੇ ਉੱਤੇ ਹਮਲਾ ਕੀਤਾ ਤੇ ਉਸ ਵਿੱਚ ਅਕਾਲ ਤਖਤ ਸਾਹਿਬ ਨੂੰ ਇਹਨਾਂ ਨੇ ਟੈਂਕਾਂ, ਤੋਪਾਂ ਦੇ ਗੋਲਿਆਂ ਦੇ ਨਾਲ ਆਪਣੇ ਵੱਲੋਂ ਢਹਿ ਢੇਰੀ ਕਰਤਾ। ਪਰ ਇਹਨਾਂ ਨੂੰ ਇਹ ਪਤਾ ਹੀ ਨਹੀਂ ਆ ਕਿ ਜੋ ਅਕਾਲ ਤਖਤ ਸਾਹਿਬ ਦੀ ਨੀਂਹ ਆ, ਉਹ ਗੁਰੂ ਸਾਹਿਬ ਨੇ ਆਪ ਰਖਾਈ ਸੀ। ਇਹਨਾਂ ਦੀ ਸੋਚ ਨਾਲੋਂ ਕਿਤੇ ਡੂੰਘੀ ਆ। ਇੰਡੀਆ ਦੀ ਸਟੇਟ ਨੇ ਉਸ ਜਗ੍ਹਾ ਦੇ ਉੱਤੇ ਆਪਣੀ ਆਰਮੀ, ਏਅਰ ਫੋਰਸ, ਨੇਵੀ ਤਿੰਨਾਂ ਦੇ ਨਾਲ ਹੀ ਪੂਰੀ ਤਾਕਤ ਦੇ ਨਾਲ ਹਮਲਾ ਕੀਤਾ। ਇਹਨਾਂ ਹਰ ਉਹ ਦਾਅ ਪੇਚ ਵਰਤਿਆ ਜਿਹੜਾ ਕਿਸੇ ਦੇਸ਼ ਦੇ ਨਾਲ ਜੰਗ ਦੇ ਵਿੱਚ ਵਰਤਿਆ ਜਾ ਸਕਦਾ ਸੀ। ਆਪਣੇ ਇਹਨਾਂ ਟੈਂਕ ਲਿਆਂਦੇ, ਹੈਲੀਕਾਪਟਰ ਲਿਆਂਦੇ, ਨੇਵੀ ਦੇ ਡਾਈਵਰ ਲਿਆਂਦੇ, ਤਾਂ ਕਿ ਸਿੱਖਾਂ ਨੂੰ ਇਹ ਸਬਕ ਸਿਖਾ ਸਕਣ ਅਤੇ ਆਪਣੀ ਈਨ ਮਨਵਾ ਸਕਣ। ਇਹ ਸਿਰਫ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਹੀ ਨਹੀਂ ਕੀਤਾ ਗਿਆ। ਇਸ ਹਿੰਦੁਸਤਾਨ ਹਕੂਮਤ ਦੇ ਅੰਦਰ ਬਹੁਤ ਸਾਰੇ ਗੁਰੂ ਘਰਾਂ ਦੇ ਉੱਤੇ ਇਹ ਵਰਤਾਰਾ ਵਰਤਾਇਆ ਗਿਆ, ਇਹ ਹਮਲਾ ਕੀਤਾ ਗਿਆ। ਉਹ ਹਮਲਾ ਕਰਕੇ ਜਿਹੜੀ ਜੰਗ ਇਸ ਇੰਡੀਅਨ ਗੌਰਮੈਂਟ ਨੇ ਸ਼ੁਰੂ ਕੀਤੀ ਸੀ, ਉਹ ਅਜੇ ਤੱਕ ਜਾਰੀ ਆ। ਉਸ ਦੇ ਪੜਾਅ ਜ਼ਰੂਰ ਬਦਲਦੇ ਰਹੇ ਆ। ਉਹਨਾਂ ਪੜਾਵਾਂ ਦੇ ਤਹਿਤ ਹੀ ਗੁਰਦੁਆਰਾ ਕੌਂਸਲ ਆਫ ਵਿਕਟੋਰੀਆ ਵੱਲੋਂ ਸੋਲਾਂ ਜੂਨ ਦਿਨ ਐਤਵਾਰ ਨੂੰ ਇੱਕ ਰੈਲੀ ਰੱਖੀ ਗਈ ਆ, ਜਿਸ ਰੈਲੀ ਦਾ ਮਕਸਦ ਆ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਯਾਦ ਕਰ ਸਕੀਏ ਤੇ ਇਸ ਦੁਨੀਆ ਨੂੰ, ਖਾਸ ਕਰਕੇ ਇੰਡੀਅਨ ਸਟੇਟ ਨੂੰ ਇਹ ਦੱਸ ਸਕੀਏ ਕਿ ਸਿੱਖ ਆਪਣੀ ਆਜ਼ਾਦੀ ਲੈਣ ਲਈ ਆ ਰਹੇ ਆ। ਇਸ ਦੇ ਨਾਲ ਹੀ ਅਸੀਂ ਵੈਸਟਰਨ ਮੁਲਕਾਂ ਨੂੰ ਵੀ ਦੱਸ ਸਕੀਏ ਕਿ ਸਿੱਖਾਂ ਨਾਲ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਕੀ ਕੁਛ ਹੋਇਆ, ਕਿਸ ਤਰ੍ਹਾਂ ਸਾਡਾ ਘਾਣ ਹੋਇਆ ਉਸ ਇੰਡੀਅਨ ਸਟੇਟ ਦੇ ਅੰਦਰ। ਤੇ ਇਸ ਦਾ ਇੱਕੋ ਹੀ ਇੱਕ ਹੱਲ ਆ, ਉਹ ਆ ਸਿੱਖਾਂ ਦੀ ਸੰਪੂਰਨ ਆਜ਼ਾਦੀ ਇਸ ਇੰਡੀਅਨ ਸਟੇਟ ਤੋਂ। ਤੇ ਇਹ ਰੈਲੀ ਸੋਲਾਂ ਤਰੀਕ ਨੂੰ ਡੇਢ ਵਜੇ ਇੱਕ ਥਰਟੀ ਪੀ ਐਮ ਤੇ ਫੈਡਰੇਸ਼ਨ ਸਕੁਏਅਰ ਦੇ ਬੈਕ ਸਾਈਡ ਤੋਂ ਸ਼ੁਰੂ ਹੋ ਕੇ ਤੇ ਪਾਰਲੀਮੈਂਟ ਹਾਊਸ ਮੈਲਬਰਨ ਤੱਕ ਜਾਏਗੀ ਤੇ ਫਿਰ ਪਾਰਲੀਮੈਂਟ ਹਾਊਸ ਸਟੈਪਸ ਦੇ ਉੱਤੇ ਅ, ਤਕਰੀਰਾਂ ਕੀਤੀਆਂ ਜਾਣਗੀਆਂ, ਸਪੀਚਸ ਹੋਣਗੀਆਂ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਵੀ ਇਸ ਯਾਦਗਾਰੀ ਤੇ ਆਜ਼ਾਦੀ ਦੀ ਰੈਲੀ ਦਾ ਹਿੱਸਾ ਬਣੋ, ਤਾਂ ਕਿ ਅਸੀਂ ਇਸ ਸਿੱਖ ਕੌਮ ਦੀ ਜੋ ਨਸਲਕੁਸ਼ੀ ਹੋ ਰਹੀ ਆ, ਉਸ ਨੂੰ ਅਸੀਂ ਠੱਲ੍ਹ ਪਾ ਸਕੀਏ, ਅਸੀਂ ਆਪਣੀ ਆਜ਼ਾਦੀ ਦਾ ਰਾਹ ਪੱਧਰਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।